ਨਾਹਿਦਰੂ ਸਾਹਿਬ ਜੀ ਸੁਰਠ ਮਹੱਲਾ ਪੰਜਵਾ ਇਥੇ ਉੱਥੇ ਤੁੱਲਾ ਅਸਮ੍ਰਣ ਸਤਗੁਰ ਦੀਨ ਦਇਨ ਦਾਸ ਜਤੇ ਆਸ ਰੱਖੇ ਘਟ ਘਟ ਸ਼ਬਦ ਸੁਭਾਖੇ ਇੱਤੇ ਉੱਥੇ ਰਖਵਾਨਾ ਰਾਮ ਸਤਿਗੁਰ ਦੀਨ ਦਿਆਲਾ ਦਾਸ ਆਪਣੇ ਆਤ ਰੱਖੇ ਘਟ ਘਟ ਸ਼ਬਦ ਸੁਪਾਖੇ ਬਿਸ ਰਹਿਨ ਸਾਸ ਸਾਸ ਸੁਨਲੀ ਪੂਰਨ ਸੁਬਲੀ ਥਾਈ ਰਹਾ ਆਪ ਸਹਾਈ ਹੋਆ ਸਚੇ ਦਾਸ ਸਚਾ ਢੋਆ ਤੇਰੀ ਭਗਤ ਵਿਢਿਆਈ ਆਪ ਸਹਾਈ ਹੋਆ ਸੱਚੇ ਦਾਸ ਕਾ ਢੋਆ ਪੀਰੀ ਧੰਤ ਬੜਿਆਈ ਕਾਈ ਨਾਨਕ ਪ੍ਰਭ ਸਰਣਾਇ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿ